ਮੰਗਿਆ ਬਾਈ, ਕੀ ਮੰਗਿਆ ਸਾਹਿਬ ਜੀ?
ਹਾਂਜੀ, ਬਿਆਲੀ ਹਜ਼ਾਰ ਰੁਪਏ ਜੀ।
ਲਓ ਵੀ ਗੁੜੀ ਸੰਘਰ ਤੋਂ ਬਾਈ ਆਇਆ, ਬਿਆਲੀ ਹਜ਼ਾਰ ਰੁਪਿਆ ਬੱਕਰੀ ਦਾ ਮੰਗਿਆ। ਟੇਢੀ ਕਰੀ ਬਾਈ ਸੁੱਖੇ।
ਲੈ ਕਰਦੇ ਬਾਈ ਦੁਆਰ।
ਬਹੁਤ ਚੰਗੀ ਬੱਕਰੀ ਆ ਤੇ ਡੱਬਾ ਰੰਗ ਆ। ਕਿੰਨਵਾਂ ਸੂਆ ਬਾਈ?
ਇਹ ਮੇਰੇ ਹਿਸਾਬ ਨਾਲ ਬਾਈ ਤੀਜੇ ਕੁ ਸੂਏ ਹੁਣ ਸੂ।
ਤੀਜਾ। ਬਹੁਤ ਚੰਗਾ ਰੰਗ ਰੁੰਗ ਬਾਈ।
ਜਾਂ ਚੌਥਾ ਹੋਊਗਾ ਫਿਰ।
ਲਾਓ, ਕੀ ਲਾਉਣੇ ਬਾਈ?
ਇਹ ਬਿਆਲੀ ਹਜ਼ਾਰ ਮੰਗਦੇ ਨੇ, ਮੈਂ ਤਾਂ ਕੁਛ ਲਾਇਆ ਨਹੀਂ ਅਜੇ।
ਤੂੰ ਕੀ ਲਾਇਆ? ਕੌਣ ਲੈ ਰਿਹਾ?
ਲੈ ਲੈਨੇ
ਲਾ ਫਿਰ।
ਪੱਚੀ ਹਜ਼ਾਰ ਰੁਪਏ ਦੀ,
ਕੀ ਮੰਗਿਆ ਬਾਈ?
ਪੱਚੀ ਹਜ਼ਾਰ ਦੀ।
ਮੋਢੀ ਖਮਸ
ਰੋਟੀ ਖਾਣਾ ਹੋ ਗਈ ਫਿਰ ਇਹਦੀ ਹੈ, ਇੰਨਾ ਮੋਲ ਨਹੀਂ ਕਰਿਆ ਜਾਵੇ।
ਕਿੰਨੇ ਦੀ?
ਨਹੀਂ ਅੰਕਲ,
ਕਿੰਨੇ ਕਿੰਨੇ ਦੀ ਹੋਊਗੀ?
ਨਹੀਂ ਹੋਣੀ ਜਿੰਨੇ ਦੀ ਲੈ ਜਾ ਬੱਚੇ ਦੇ।
ਜਾਇਜ਼ ਤੂੰ ਦੱਸਣਾ ਹੁਣ, ਮੈਂ ਤਾਂ ਕੋਈ ਦੱਸ ਨਹੀਂ ਲਿਆ ਵੀਹ
ਮੈਂ ਤਾਂ ਤੈਨੂੰ ਪੰਜ ਸੌ ਘੱਟ,
ਬਾਈ, ਪੈਸੇ ਲਾਏ ਉਹਨੇ, ਰਾਹ ਪਾਉਣ ਦਾ ਸਾਹਿਬ ਤੇਰਾ ਹੱਕ ਆ।
ਪੰਜ ਸੌ ਘੱਟ ਦੇ ਦੇ ਬਾਈ।
ਨਾ
ਕਿੰਨੇ ਤੋਂ ਯਾਰ? ਬਿਆਲੀ ਹਜ਼ਾਰ
ਚੀਜ਼ ਵੀ ਵੇਖ ਲੈ ਬਾਈ ਯਾਰ।
ਯਾਰ ਚੀਜ਼ ਹੈ ਤਾਂ ਪੱਚੀ ਹਜ਼ਾਰ ਲੱਗਿਆ ਨਹੀਂ, ਦੋ ਨਾ ਲੈ ਲਈਏ ਪੱਚੀ ਦੀ।
ਡੈਂਗੇ ਤੋਂ ਥੱਲੇ ਹੋ ਜਾ।
ਨਹੀਂ ਨਹੀਂ ਨਹੀਂ, ਮੈਂ ਹੀ ਜਿੰਨੇ ਦੀ ਮੁਕਾ ਦੇ, ਮੈਂ ਬੋਲਦਾ ਨਹੀਂ ਯਾਰ।
ਹਾਂ,
ਤੂੰ ਦੱਸਣਾ ਹੁਣ ਕੀ ਆਣਾ।
ਚੱਲ ਖਾਈ ਕਰਾ ਦੇ ਬੱਚੀ।
ਬੱਬੂ ਕਰੂ, ਬੱਬੂ ਕਰਾਊਗਾ ਸੌਦਾ।
ਇਹ ਵੇਚਣ ਨੂੰ ਫਿਰਦਾ ਡੇਂਗੀ ਕੰਮ
ਨਾ ਲੈ,
ਜਿੰਨੇ ਦੀ ਹੈਗੀ ਮੈਂ ਲੈ ਜਾਵਾਂ।
ਉਹ ਥੱਲੇ ਆਉਂਦੇ, ਥੱਲੇ ਆਉਂਦੇ, ਉਹ ਥੱਲੇ ਆ ਜਾ, ਮਾੜਾ ਜਾ।
ਨਹੀਂ ਹੱਥ ਕਰਨਾ ਉਹ ਲੈ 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 ਲੈ। ਉਹ ਤੇਰੀ ਬੱਕਰੀ ਵੇਚੀ ਛੱਬੀ ਦੀ ਨਹੀਂ ਆਉਣੀ ਬਾਈ ਯਾਰ। ਨਹੀਂ ਮੈਂ ਤਾਂ ਚਾਲੀ ਦੀ ਲੈ ਜਾਵਾਂ।
ਚਾਲੀ ਵਾਲੀ ਹੁੰਦੀ ਕਹਿਣ ਨਹੀਂ ਦਿੰਦੇ
ਚੱਲ ਕੋਈ ਗੱਲ ਨਹੀਂ।
ਭਾਈ, ਪਾਣੀ ਦੀ ਪੰਡ ਹੈ, ਉਹ ਨਿਕਲਣ ਲੱਗ ਕੁਛ ਪਤਾ ਨਹੀਂ ਕੀ ਹੁੰਦਾ।
ਹਾਂ, ਨਹੀਂ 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 ਇੱਕ ਵਾਰੀ ਸਵਾ ਚ ਬੋਲਦੇ ਸਾਰੀ।
ਆ ਜਾ ਕੇ ਭਰਾਵਾ।
ਨਹੀਂ ਹੋਣੀ ਬਾਈ, ਬਾਹਲਾ ਫਰਕ, ਬਾਹਲਾ ਫਰਕ। ਕੋਈ ਕਹੇਗਾ ਇੱਕੋ ਕਰ ਦੇ, ਕੋਈ ਕਹੇਗਾ ਸੱਤ ਹਜ਼ਾਰ ਦੀ ਲੈ ਜਾ ਬਸ।
ਫਰਕ ਤਾਂ ਯਾਰ ਕੱਢੇ ਤੇ ਨਿਕਲੂ।
ਤੈਨੂੰ ਵੀ ਮਿੱਠਾ ਮੂੰਹ ਜਾ, ਉਹਦਾ ਵੀ ਹੋ ਜਾ।
ਉਹ ਡੈਂਗੇ ਤੋਂ ਨਰਮ ਹੋ ਬਾਈ,
ਲੈਣਾ ਤਾਂ ਹੋ ਜਾਊਗਾ ਫਿਰ, ਹੋਊਗਾ ਨਾ। ਥੱਲੇ ਕਰ ਅੱਛਾ।
ਆਪਣੀ
ਆਹ ਕਿਹੜਾ ਆਪਦੀ ਆਈ ਖਰੀਦੀ ਹੈ,
ਆ ਲੈ ਯਾਰ
ਖਰੀਦੀ ਆਪਣੀ ਵੀ
ਆ ਥੱਲੇ ਕਰੂਗਾ।
ਦੇ ਦੇ ਅਠਾਈ ਹਜ਼ਾਰ ਦੀ।
ਨਹੀਂ ਹੋਣੀ ਆ। ਛੱਡ ਦੇ, ਨਹੀਂ ਹੋਣੀ
ਹੋਰ ਕਿੰਨੇ ਦੀ ਛੱਡਣੀ?
ਮੈਂ ਇਹਨੂੰ ਕਹਿ ਤਾ ਯਾਰ ਸੱਤੀ ਦੀ ਕਹਿ ਜੇ ਪੰਜ ਸੌ ਹੋਰ ਘੱਟ ਦੇ।
ਡੈਂਗੇ ਦੀ ਦਿੰਦਾ ਯਾਰ।
ਆਪਾਂ ਮੈਂ ਤਾਂ ਰਾਜੇ ਵੱਧ ਆਖਿਆ, ਮੈਂ ਤਾਂ ਪੰਜਾਹ ਨਹੀਂ ਆਖਿਆ, ਮੈਂ ਸੱਠ ਨਹੀਂ ਆਖਿਆ।
ਕਿਹੜਾ ਪਿੰਡ ਆਪਣਾ?
ਹਾਂਜੀ।
ਕਿਹੜਾ ਪਿੰਡ ਆ? ਢੈਪੀ ਆ। ਲਓ ਵੀ ਆ ਲਾਲ ਬੱਕਰੀ ਆ ਦੇਸੀ, ਤੇ ਮਗਰ ਦੋ ਬੱਚੇ ਆ।
ਹਾਂ ਹਾਂ ਯਾਰ, ਗੱਲ ਕਰਦੇ ਕਰਾ ਦੇਣਾ ਤੈਨੂੰ।
ਉਹ ਸੌਦਾ ਕਿਹੜੀ ਦਾ ਚੱਲੀ ਜਾਂਦਾ ਸੌਦਾ?
ਇਹਦਾ ਇਹਦਾ ਉਹਦਾ ਗੱਪਨ ਦਾ।
ਮੈਂ ਆਖਿਆ ਕਿਤੇ ਇਹਦਾ ਚੱਲੀ ਜਾਂਦਾ।
ਪੰਜ ਹਜ਼ਾਰ ਰੁਪਇਆ ਪਚਵੰਜਾ ਸੌ ਰੁਪਇਆ ਦਵਾਈ ਦਾ ਲੈਂਦੇ ਆ।
ਪਤਾ ਮੈਨੂੰ ਸਾਰਾ
ਤੇ ਫਿਰ ਮੈਂ ਤੇ
ਕੀ ਮੰਗਿਆ ਓਏ?
ਹੈ
ਇਹਦਾ ਪੰਦਰਾਂ ਮੰਗਦੇ ਆ ਯਾਰ, ਸਾਢੇ ਨੌ।
ਆਉਦਾ
ਨਹੀਂ ਨਹੀਂ ਨਹੀਂ, ਆਪਾਂ ਨਹੀਂ ਨਹੀਂ ਰਾਜੇ, ਉਹ ਕਿੰਨੇ ਦੀ ਦਿਨਾ? ਮੈਂ ਤੈਨੂੰ ਕਹਿਤਾ ਮੈਂ ਪੰਦਰਾਂ ਹਜ਼ਾਰ ਦੀ, ਤੂੰ ਪੰਦਰਾਂ ਦੀ ਪੱਚੀ ਭਾਵੇਂ ਚਾਰ ਰੱਖ ਲੈ। ਨਹੀਂ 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 ਘੱਟ।
ਉਹ ਲਿਆ ਫੜਾ ਯਾਰ, ਕੰਨ ਤਾਂ ਹੈਗਾ ਕੰਨ ਤੇ ਸੌ ਕੰਨ ਸਾਫ
ਮੈਂ ਆਖਿਆ ਨਹੀਂ। ਨਹੀਂ ਨਹੀਂ ਨਹੀਂ।
ਦਸ ਲਾਤਾ ਬਾਈ।
ਹਾਂਜੀ, ਦਸ ਹਜ਼ਾਰ।
ਕਰੀ ਦੀ ਜਵਾਨ। ਲਿਖਾਈ ਉੱਤੋਂ ਦੀ ਲਿਖਾਈ ਮੇਰੀ ਕਰੀ ਆ, ਲਿਖਾਈ ਲਿਖਾ ਹੋ ਗਈ ਗਿਆਰਾਂ ਦੀ, ਸਾਢੇ ਗਿਆਰਾਂ ਦੀ ਹੋ ਗਈ, ਸਾਢੇ ਗਿਆਰਾਂ ਦੀ।
ਆਦੀ ਆਦੀ ਦੇ ਦੋ।
ਹਾਂਜੀ ठीक है भाई, क्या नाम है आपका?
ਉਹ ਲਿਖਾਈ ਉੱਤੋਂ ਦੀ, ਉਹ ਲਿਖਾਈ ਉੱਤੋਂ ਦੀ।
ਓਏ ਆਦੋ ਦੀ ਆਦੋ ਦੀ ਆਇਆ ਜੇ ਬੜਾ ਬਈ ਉਰੇ ਆ।
ਨਹੀਂ
ओ कोई पैसे लगेंगे नाम बताने के?
ਤੈਨੂੰ ਘੱਟ
हाँ बताओ फिर।
ਲਿਖਾਈ ਲਿਆ ਦੇ ਪੈਸੇ।
ये पैसे लगेंगे। वो ये कहता है नाम बताने के पैसे लगेंगे।
ਪੈਂਟ ਲਾ ਰਿਹਾ।
ਪੈਂਟ ਨਾਲ ਪੈਸੇ ਫੇਰ ਦੇ ਦੀ ਤੂੰ, ਇਹ ਨੀ ਕੰਮ ਕਰਨਾ ਤੇਰੇ ਨਾਲ।
हेलो
हाँ, पीछे बैठ वालो
ਤੂੰ ਪੈਂਟ ਲੈ
हेलो, ये क्या कर रहा है?
इसका भाई है।
ਆਹੋ, ਤਾਂ ਹੀ ਤਾਂ ਇਹਦੇ ਨਾਲ ਮਜ਼ਾਕ ਕਰਦੇ ਆ ਵੱਡੇ ਭਰਾ ਨਾਲ।
हाँ, पहले ढंग नहीं हो।
ਓ ਬਾਬਾ ਕਿੰਨੇ ਦੀ ਵੇਚਤੀ?
ਇਹ ਵੱਡਾ ਉਹ ਸਾਢੇ ਬਾਰਾਂ ਦੀ ਵੇਚਤੀ
ਨਾਲੇ ਸਾਢੇ ਗਿਆਰਾਂ ਦੀ ਆਖੀ ਆ ਨਾ।
ਉਹ ਇਹਨੂੰ ਸਾਢੇ ਬਾਰਾਂ ਹੀ ਕਰਤਾ
ਤੇ ਫਿਰ ਗਾਂ ਕਿਦੋਂ ਲਈ ਸੀ, ਉਹ ਆਖੂ ਘਾਟੇ ਦਾ ਦੇਤੀ।
ਹਜ਼ਾਰ ਛੋੜ ਕਰਤੀ ਇਹਦੇ ਨਾਲ ਲਿਆ ਜਾ।
ਲੈ ਮਾੜਾ ਜਿਹਾ ਇਹਨੂੰ ਅਜਗੇ ਬਾਬਾ ਵਧੀਆ ਪੈਸੇ ਵੱਟੇ ਗਏ, ਆਖੇ ਲਾ ਗਿਆ ਚੰਗਾ।
ਲੈ ਬਾਬਾ ਪਰਾਂ ਨੂੰ।
ਵਜੇ ਕਿੱਥੋਂ ਵੱਟੇ ਗਏ? ਤਿੰਨ ਹਜ਼ਾਰ ਟੋਟਾ ਪੈ ਗਿਆ।
ਉਹ ਨਹੀਂ ਨਹੀਂ, ਆਏ ਨੇ ਕਿ ਬਲਾ ਬਲਾ ਬਲੂ
ਲੈ ਬੁੜੀ ਨੂੰ ਘਰੇ ਨਹੀਂ ਵੜਨ ਦੇਣਾ ਬੁੜੀ ਨੇ,
ਤੇ ਤੂੰ ਘਰੇ ਵੜੀ ਨਾ।
ਹਾਂ,
ਤੇ ਬੁੜੀ ਬਿਨਾਂ ਮੈਂ ਕਰੂੰ ਕੀ?
ਪੈਸੇ ਤੇਰੇ ਕੋਲੇ ਆ, ਤੈਨੂੰ ਕੀ
ਉਹ ਆ ਤੇਰਾਂ ਹਜ਼ਾਰ ਰੁਪਈਆ ਚੰਗੇ ਹੋਟਲ ਤੇ ਰੋਟੀ ਖਾਈ,
ਤੇ ਰਾਤ ਕੋਈ ਮਾਰ ਦੂ ਅਗਲਾ ਦਾ, ਇਹਦੇ ਕੋਲ ਬੈਗ ਪੈਸੇ ਦਾ ਭਰਿਆ ਭਰਿਆ ਮੇਰਾ ਦਵਾਈਆਂ ਦਾ। ਲੈ ਟੋ ਰੱਖ ਜਾ ਨਾਮ ਲੈ।
ਕੁਛ ਨੀ ਹੁੰਦਾ। ਇਹ ਉਹ ਖਿਲਾਰ ਲੀਆਂ ਬਸ
ਉਹ ਕਿਹੜੇ ਆਵਲੇ ਚੱਕ।
ਆ ਕਪਤਾਨ ਦੀ ਦਵਾਈ ਖਿੱਲਰ ਗਈ।
ਏ ਮੇਰੀਆਂ ਕੋਲ ਨਹੀਂ, ਏ ਮੇਰੀਆਂ ਕੋਲ।
ਓ ਨਹੀਂ ਤੇਰੀਆਂ ਓ ਯਾਰ
ਨਾ ਯਾਰ।
ਤਾਇਆ ਪਿਆ ਪਿਆ ਟੋਟਾ।
ਨਾ ਵੱਡਾ ਟੋਟਾ ਆ ਡੱਗ ਵਿੱਚ ਇਹਦਾ ਘੰਟਾ, ਇਹ ਘੰਟੇ ਵਾਲਾ ਘੰਟਾ ਨੀਂਦ ਆ ਜਾਂਦੀ ਇਹਦੇ ਨਾਲ।
ਉਹ ਸਿੱਟ, ਉਹ ਡਿੱਗ ਪੈਣ ਦਾ ਦਵਾਈ ਸਿੱਟ ਦੇਈਦੀ ਹੁੰਦੀ ਆ। ਕਿਉਂ
ਦਵਾਈ ਛੁੱਟ ਗਈ ਤੇਰੀ।
ਹੋਰ ਯਾਰ
ਉਹ ਜੇ ਡਿੱਗ ਪਏ ਤਾਂ ਸਿੱਟ ਦੇਈਦੀ ਹੁੰਦੀ ਦਵਾਈ।
ਇਹਨੇ ਗੱਲ ਆ ਯਾਰ, ਘੰਟਾ ਸੌਂ ਜਾਈਦਾ। ਵੱਡੇ ਭਰਾ ਨੇ ਛੋਟੇ ਭਰਾ ਦੀ ਬੁੰਡ ਮਾਰ ਕੇ
ਓਏ ਤੇਰਾ ਭਲਾ ਜੇ ਖਾਲਸਾ ਨਹੀਂ ਕੱਟਦਾ, ਤੁਹਾਡੇ ਘਰੇ ਘੱਲੂ,
ਜਫੜਾ ਇੱਕ ਓਏ ਕੱਟ ਇਹਨੂੰ ਕੱਟ। ਓਏ ਤੇਰਾ ਬਲ ਬੁੜੀ ਮਾਰੂਗੀ ਫਿਰ,
ਲਿਖਾਈ ਦੇ ਦਿਓ ਜਾ।
ਤੁਹਾਡੇ ਘਰੇ ਘੱਲੂ। ਜਿਹੜੀਆਂ ਗੰਦੀਆਂ ਆ ਬਾਣਾ ਪਾਇਆ ਐ ਜਿਹੀਆਂ ਬੋਲੀਆਂ ਬੋਲਦੇ ਤੁਸੀਂ।
ਆਖੂ ਵੱਡਾ ਭਰਾ ਤੇਰਾ ਇਹ ਜਿਹਾ।
ਨਹੀਂ
ਨਹੀਂ ਯਾਰ ਗਲਤ ਗੱਲ ਆ।
ਨਹੀਂ, ਬਾਬਾ ਬੋਲਦਾ ਹੀ ਨਹੀਂ ਗਲਤ ਹੈ। ਇਹ ਬਾਬਾ ਦੇ ਮੁਕਾਬਲੇ ਕੋਈ ਬਾਬਾ ਨਹੀਂ ਮੈਂ ਦੇਖਿਆ।
ਆ ਕੱਟਣਾ ਨਹੀਂ ਸ਼ਬਦਾਂ ਹੀ ਪਾਉਂਗਾ।
ਹਾਂ, ਬਾਬੇ ਦਾ
ਲੈ ਬਾਬੇ ਦਾ ਪਿੰਡ ਦੱਸੀ ਬਾਬਾ।
ਚਲਾ ਤਾਂ
बेचना नहीं
ਬੱਕਰੀ ਤਾਂ ਨਹੀਂ ਦੇਣੀ ਤੈਨੂੰ ਕਰੀ, ਸਾਢੇ ਗਿਆਰਾਂ ਲੈਣਾ।
यार जाके मार कह रहे हो
ਉਹ ਬਾਬਾ, ਪਿੰਡ ਦੱਸੀ ਆਪਣਾ ਪਿੰਡ।
तो कह देंगे बच्चा।
ਉਹ ਪਿੰਡ ਦਾ ਇਹਦੇ।
ਪਿੰਡ ਤੌੜਗੜ੍ਹ।
ਗਲਤ ਦੱਸੀ ਆ ਨਾ, ਮੈਂ ਵੀਡੀਓ ਘੱਲਣੀ ਆ।
ਹਾਂ।
मंदा नहीं लेके।
ਉਹ ਯਾਰ ਛੱਡ ਪਰੇ, ਤੂੰ ਬਣਾ ਨਾ ਵੀਡੀਓ।
ਮੈਂ ਵੀਡੀਓ ਘੱਲਣੀ ਘੱਲਣੀ ਆ।
ਚੌੜ ਕਰੀ ਜਾਂਦੇ ਆ ਯਾਰ, ਰਹਿਣ ਦੇ।
ਗਾਲ ਦੀ ਕਾਹਦੀ ਚੌੜ ਹੁੰਦੀ ਆ?
पकड़ा।
ਉਹ ਵੱਡੇ ਭਰਾ ਨੇ ਚੌੜ ਕਰੀ ਜਾਂਦੇ ਕਾਟੇ ਨੂੰ।
ਲਓ ਵੀ ਮਿੱਤਰੋ, ਆਹ ਬੱਚਾ ਮਗਰ ਇਹ ਬੱਚਾ ਹੋਰ ਆ, ਆਹ ਹੀ ਆ।
ਮੈਨੂੰ ਕਰਾ ਕਹਿਰਾ।
ਆਹ ਬੱਕਰੀ ਆ ਵੱਡੀ, ਆਹ ਬੱਕਰੀ ਆ ਇੱਕ ਪੱਠ। ਬਾਈ ਨੇ ਮੰਗਿਆ ਸੀ ਸੱਤ ਹਜ਼ਾਰ ਰੁਪਿਆ ਤੇ ਛੇ ਦੀ ਹੋ ਗਈ, ਹਜ਼ਾਰ ਹੀ ਘਟਿਆ। ਬਾਈ, ਕਿਵੇਂ ਕਰਨੀ ਆ? ਗੂਗਲ ਪੇ ਕਰਨੀ ਆ? ਸਾਹਮਣੇ ਹੋ ਗਿਆ ਯਾਰ।
ਲਈ ਆ, ਦੇ ਦਿੰਦੇ ਪੈਸੇ।
ਲੈ ਬਾਈ ਦਾ ਪਿੰਡ ਕਿਹੜਾ ਬਾਈ?
ਸੂਰੇ ਵਾਲਾ ਹੀ ਆ ਬਾਈ।
ਸੂਰੇ ਵਾਲਾ ਬਾਈ ਦਾ ਪਿੰਡ ਆ ਤੇ ਦੇਸੀ ਪਾਠਾ ਆ। ਦੰਦ ਦੁੰਦ ਵੇਖ ਲੈ ਬਾਈ।
ਹਾਂਜੀ।
ਚਲੋ ਠੀਕ ਆ।
ਦੇਖ ਲਓ ਬਾਈ।
ਤੇ ਗੂਗਲ ਪੇ ਬਾਈ ਕਰਾ ਦਿੰਦੇ ਆ।
ਵੇਖੀ ਆ ਹਨਾ ਬਈ, ਵੇਖ ਪ੍ਰਗਟ ਤੂੰ ਜਿੰਨਾ।
ਬਸ ਆਪੇ ਝਟਕਾਈ ਵੇਖੂਗਾ ਦੰਦ ਹੁਣ ਤਾਂ।
ਆਪੇ ਬੁਰਚ।
ਆ ਬਾਈ ਹਰੀ ਵੇਖਣਗੇ।
ਲਾਇਆ।
ਕੀ ਗੱਲ ਹੈ ਯਾਰ, ਗਲਤ ਆ।
ਅਈ ਆ ਲੈ ਜਾ ਬਈ, ਹੋ ਗਿਆ ਸੌਦਾ।
ਉਹਨਾਂ ਦਾ ਕਦੋਂ।